ਹਾਲੇਲੂਇਆ। ਇਸ ਭੈਣ ਦਾ ਨਾਮ ਮਨਜੀਤ ਹੈ। ਇਹ ਟਾਹਲੀ ਵਾਲੇ ਜੱਟਾਂ ਦੇ ਰਹਿਣ ਵਾਲੇ ਨੇ। ਹਾਲੇਲੂਇਆ। ਇਹ ਭੈਣ ਪਤਾ ਕੀ ਕਰਦੇ ਸਨ? ਇਹਨਾਂ ਦਾ ਘਰੇ ਮੰਦਿਰ ਬਣਿਆ ਸੀ। ਹਾਲੇਲੂਇਆ। ਇਹ ਕੀ ਕਰਦੇ ਸੀ? ਜੋਤ ਲਾਉਂਦੇ ਸਨ। ਹਾਲੇਲੂਇਆ। ਤੇ ਇੱਕ ਇਹਨਾਂ ਨੂੰ ਉਸ ਤੋਂ ਪਹਿਲਾਂ ਇੱਕ ਪਾਸਟਰ ਆਇਆ, ਠੀਕ ਹੈ, ਹਾਲੇਲੂਇਆ, ਇਹਨਾਂ ਨੂੰ ਮਿਲਿਆ ਸੀ। ਉਹ ਦੁਸ਼ਟ ਆਤਮਾ ਉਹਨੇ ਪਤਾ ਕਿਵੇਂ ਕੱਢਿਆ? ਉਹ ਕੁੱਟ-ਕੁੱਟ ਕੇ ਦੁਸ਼ਟ ਆਤਮਾ ਕੱਢੀ ਜਾਂਦਾ ਸੀ। ਹਾਲੇਲੂਇਆ। ਇਹਨੂੰ ਭੈਣ ਨੂੰ ਵੀ ਇੱਕ ਦੋ ਚਾਟਾਂ ਮਾਰੀਆਂ ਸੀ, ਫਿਰ ਵੀ ਦੁਸ਼ਟ ਆਤਮਾ ਨਹੀਂ ਨਿਕਲਿਆ। ਹਾਲੇਲੂਇਆ। ਪਰ ਮੈਨੂੰ ਆਤਮਾ ਨੇ ਭੇਜਿਆ, ਬਈ ਜਾਓ ਇਹਨਾਂ ਦੇ ਘਰੇ। ਮੈਂ ਇਹਨਾਂ ਦੇ ਘਰੇ ਗਿਆ, ਮੈਂ ਵੀਡੀਓ ਦੇਖੀ ਇਹਨਾਂ ਦੀ, ਘਰੇ ਗਿਆ ਤੇ ਉਹੀਓ ਇਹਨਾਂ ਦਾ ਮੰਦਰ ਪਟਾਇਆ, ਉਹੀਓ ਇਹਨਾਂ ਤੇ ਹੱਥ ਰੱਖਿਆ। ਵਚਨ ਸੁਣਦਿਆਂ ਸੁਣਦਿਆਂ ਇਹਦੇ ਚ ਦੁਸ਼ਟ ਆਤਮਾ ਨਿਕਲ ਗਈ। ਹਾਲੇਲੂਇਆ। ਵੇਖੋ, ਪਰਮੇਸ਼ਰ ਨੇ ਇਹਦੇ ਜੀਵਨ 'ਚ ਕੰਮ ਕਰਿਆ ਹੈ। ਹਾਲੇਲੂਇਆ। ਅੱਜ ਇਹ ਆਜ਼ਾਦ ਹੈ, ਬਲੈਸ ਹੈ। ਇਹ ਖੁਦ ਹੁਣ ਗਵਾਹੀ।
ਸਾਰੇ ਭੈਣਾਂ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਬਹੁਤ ਪਰੇਸ਼ਾਨ ਸੀ, ਬਹੁਤ ਮੇਰੇ 'ਚ ਸ਼ੈਤਾਨ ਸੀ ਤੇ ਪਾਸਟਰ ਗਿਆ ਸੀ ਤੇ ਮੇਰੇ ਤੇ ਦੁਆ ਕੀਤੀ ਤੇ ਪ੍ਰਭੂ ਨੇ ਮੈਨੂੰ ਚੰਗਿਆ ਕਰਤਾ। ਹੁਣ ਇਸ ਟਾਈਮ ਮੈਂ ਚੰਗੀ ਹਾਂ, ਵਧੀਆ ਪ੍ਰਭੂ ਨੇ ਕਰਤਾ।